ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਾਧੇ ਤਣਾ ਦੇ ਮੱਦੇ ਨਜ਼ਰ ਲਗਾਤਾਰ ਹਮਲੇ ਜੁੜੇ ਕੀਤੇ ਜਾ ਰਹੇ ਨੇ ਤੇ ਸਰਹੱਦੀ ਇਲਾਕੇ ਦੇ ਲੋਕਾਂ ਦੇ ਵਿੱਚ ਡਰਸ਼ ਦਾ ਮਾਹੌਲ ਪੈਦਾ ਹੋ ਰਿਹਾ ਉੱਥੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਸਮੇਂ ਸਿਰ ਨਮੀਆਂ ਐਡਵਾਈਜ਼ਰੀਆਂ ਜੁੜੇ ਕੀ ਜਾਰੀ ਕੀਤੇ ਜਾ ਰਹੇ ਨੇ ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਦੁਕਾਨਾਂ ਨੂੰ ਬੰਦ ਕਰਵਾ ਕੇ ਦੁਕਾਨਦਾਰਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਣ ਲਈ ਕਹਿ ਦਿੱਤਾ ਤੇ ਅਗਲੇ ਹੁਕਮਾਂ ਤੱਕ ਸਾਰੀਆਂ ਦੁਕਾਨਾਂ ਸਾਰਾ ਬਾਜ਼ਾਰ ਜਿਹੜਾ ਕੀ ਉਹ ਬੰਦ ਰਹੇਗਾ ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਹ ਦੇਖ ਸਕਦੇ ਹੋ ਕਿ ਕਿਵੇਂ ਦਿਨ ਦਿਹਾੜੇ ਜਿਹੜਾ ਕਿ ਸਨਾਟਾ ਉਹ ਛਾਇਆ ਹੋਇਆ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਪਹੁੰਚੀਆਂ ਦੁਕਾਨਾਂ ਜਿਹੜੇ ਕਿ ਬੰਦ ਕਰਵਾ ਦਿੱਤੇ ਅਤੇ ਦੁਕਾਨਦਾਰਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ ਦੀ ਜਿਹੜੀ ਕਿ ਅਪੀਲ ਉਹ ਕੀਤੀ ਜਾ ਰਹੀ ਹੈ ਦਾਅਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਕਿ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਕਾਫੀ ਹਰਕਤ ਦੇ ਵਿੱਚ ਆਇਆ ਜਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਾਇਰਨ ਬਜਾ ਕੇ ਲੋਕਾਂ ਨੂੰ ਅਲਰਟ ਰਹਿਣ ਲਈ ਕਿਹਾ ਗਿਆ ਤੇ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਹਮਲੇ ਦੀ ਜਾਣਕਾਰੀ ਦਿੱਤੀ। ਉੱਥੇ ਹੀ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਦੁਕਾਨਦਾਰਾਂ ਨੂੰ ਘਰਾਂ ਨੂੰ ਜਾਣ ਲਈ ਕਿਹਾ ਗਿਆ ਆ ਉਸੋਂ ਦਿਆ ਕੀ ਕਹਿਣਾ ਦੁਕਾਨਦਾਰਾਂ ਦਾ। ਬਜ਼ਾਰ ਬੁਰੇ ਬੰਦ ਕਰਾ ਦਿੱਤੇ ਗਏ। ਬਿਲਕੁਲ ਬਿਲਕੁਲ। ਕਿੰਨਾ ਵੱਲ ਲਗਰਾਇਆ ਗਿਆ ਜੀ। ਇਹ ਪੂਜੀ ਅਮਨਿਅਤੀ ਹੋ ਰਹੀ ਹੈ। ਠੀਕ ਹੈ ਰਿਹਾ ਜੀ। ਉਹ ਕਹਿੰਦੇ ਬਜ਼ਾਰ ਬੰਦ ਕਰੋ ਤੇ ਆਪਣੇ ਆਪਣੇ ਘਰਾਂ ਨੂੰ ਜਾ ਲਵੋ ਆਪਣੀ ਪ੍ਰਕਾਤ ਉੱਤੇ ਆ ਲਈ ਹਸਵਾ। ਤੇ ਫੇਰ ਵੀ ਇਹਦੇ ਲੋਕ ਬਾਹਰ ਘੁੰਮ ਰਹੇ ਨੇ। ਕਾਹਨੋਂ ਪੈਸੇ ਦਾ ਪਿਆਰ ਹੈ ਕੀ ਕਰੇ ਜਿੰਦੀ ਨਾ ਨਹੀਂ ਪਿਆਰ ਹੈ ਕੀ ਕਰ ਸਕਦੇ। ਤੇ ਘਰ ਰਹਣਾ ਜਿਹਦੇ ਲੋਕਾਂ ਨੂੰ। ਪ੍ਰਸ਼ਾਸਨ ਨੂੰ ਗੱਲਾਂ ਮੰਨਣੀਆਂ ਚਾਹੀਦੀ। ਆਇਤਾ ਪ੍ਰਸ਼ਾਸਨ ਨਹੀਂ ਇਹ ਸਭ ਜਿਹਨੂੰ ਗੱਲ ਮੰਨ। ਆ ਕਿਹੜਾ ਬਾਜ਼ਾਰ ਆ ਸਰ? ਇਹ ਦਿੱਲੀ ਵੀਰੇ ਜੀ। ਪੂਰੀ ਨਾਮਾ ਸਰ ਤੁਹਾਡਾ। ਮੇਰਾ ਸੰਜੀਤ। ਇਹ ਬਾਜ਼ਾਰ ਪੂਰਾ ਬੰਦ ਕਰਾਤਾ ਕਿਹਾ? ਹਾਂ ਪੂਰਾ ਬੰਦ ਹੈ। ਕਿੰਨਾ ਵੱਲੋਂ ਕਰਾ ਗਿਆ? ਹੈ? ਕਿਹੜੇ ਵੱਲੋਂ? ਸਾਰਾ ਬੰਦ ਕਰਵਾਤਾ ਗਿਆ। ਕੀ ਕਹਿ ਰਹੇ ਬੰਦ ਸਾਰੇ? ਕਹਿੰਦੇ ਬੰਦ ਕਰੋ 10 ਮਿੰਟ ਦੇ ਵਿੱਚ। ਸਾਰਾ ਕਰਦਾ। ਹਾਂ। ਤੇ ਘਰੋਂ ਬਾਹਰ ਨਿਕਲੋ ਵੀ ਬੰਦ ਕੀਤਾ ਹੈ ਹਾਂਜੀ ਕੀ ਕਹਿ ਰਹੇ ਆ ਹਨ ਘਰਾਂ ਚੋਂ ਉਹ ਉਸ ਤੋਂ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਦੇ ਮੱਦੇ ਨਜ਼ਰ ਅਜੇ ਹਾਂ ਫੈਸਲਾ ਲਿਆ ਜਾ ਰਿਹਾ ਫਿਲਹਾਲ ਅਜੇ ਹੀ ਕੋਈ ਵੀ ਗੱਲਬਾਤ ਨਹੀਂ ਪਰ ਫਿਰ ਵੀ ਜਿਹੜੇ ਕਿ ਇਤਿਹਾਤ ਵਰਤਨੇ ਚਾਹੀਦੇ ਇਸ ਦੇ ਮੱਦੇ ਨਜ਼ਰ ਲੋਕਾਂ ਨੂੰ ਜਿਹੜੇ ਕਿ ਦੁਕਾਨਾਂ ਬੰਦ ਕਰਨ ਲਈ ਕਿਹਾ ਗਿਆ ਕਿ ਆ ਕੋਈ ਵੀ ਮੈਰਾ ਦੀ ਦੁਕਾਨ ਨਾ ਖੋਲੇ ਆਪੋ ਆਪਣੇ ਘਰਾਂ ਦੇ ਵਿੱਚ ਬੈਠੋ ਕੋਈ ਵੀ ਮੈਰਾ ਦੀ ਬਾਜ਼ਾਰ ਦੇ ਵਿੱਚ ਨਾ ਕੋ ਮਿਲੇ ਆਪੋ ਆਪਣੇ ਘਰਾਂ ਦੇ ਵਿੱਚੋਂ ਕੋਈ ਵੀ ਨਾਂ ਵਿਛੜ ਲੈ ਕੇ ਆਪਿਆਰ ਵਿਚਾਰੇ ਆਪੋ ਆਪਣੇ ਘਰਾਂ ਦੇ ਵਿੱਚੋਂ ਬਾ ਉਪਮਾ ਕਿਸੇ ਨਾਂ ਦਾ ਉਹ ਮੈਂ ਅੱਜ ਸੁਣਾਉਂਦਾ ਕੋਈ ਵੀ ਸਿਆਣੀਆਂ ਸੁਦਾ ਦੇ ਕੀ ਲਗਾਤਾਰ ਸਥਿਤੀ ਕਾਫੀ ਤਣਾਅਪੂਰਨ ਬਣੀ ਹੋਈ ਹੈ ਤੇ ਲੋਕ ਕਾਫੀ ਸੈਮੇ ਹੋਏ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਹਕੀਕਤ ਜੀ ਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ